ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ, ਜਿਨ੍ਹਾਂ ਚੋਂ ਤਿੰਨਾਂ ਜੀਆਂ ਦੀ ਤੇ ਦੋਵਾਂ ਜੀਆਂ ਦੀ ਤੇ ਮੌਕੇ 'ਤੇ ਡੈਥ ਹੋ ਗਈ ਤੇ ਇੱਕ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਾਰਨ ਹਸਪੀਟਲ ਲੈ ਕੇ ਗਏ ਸੀ, ਉੱਥੇ ਜਾ ਕੇ ਡੈਥ ਹੋ ਗਈ। ਨਿਸ਼ਾਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਤੇ ਉਹਨਾਂ ਦੀ ਘਰ ਦੀ ਦੀ ਇੱਥੇ ਮੌਕੇ 'ਤੇ ਡੈਥ ਹੋ ਗਈ ਸੀ ਜੀ। ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹੜਾ ਵਾ ਉਹਦੀ ਤਰਨਤਾਰਨ ਜਾ ਕੇ ਉੱਥੇ ਡੈਥ ਹੋ ਗਈ। ਇੱਕ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਲ ਨਿਸ਼ਾਨ ਸਿੰਘ ਦੇ, ਉਹ ਤੇ ਚਲੋ ਰੱਬ ਨੇ ਕਿਸਮਤ ਉਹਦੀ ਇਹਨਾਂ ਦੇ ਵਧੀ ਸੀ ਉਹਦੀ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਉਹਦੇ ਤੇ ਜਾਨ ਬਚ ਗਈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲ ਹੀ ਸਾਡਾ ਪਿੰਡ ਇੱਥੋਂ ਹੋਰ 7 ਕਿਲੋਮੀਟਰ ਦੂਰ ਰਹਿ ਗਿਆ ਸੀ, ਠੱਕਰਪੁਰਾ ਪਿੰਡ ਆ, ਉੱਥੇ ਪਹੁੰਚ ਰਹੇ ਸੀ।
ਉਹਦੇ ਬੇਟੇ ਦਾ Visa ਵੂਜ਼ਾ ਆਇਆ ਜੀ, ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿੱਥੇ?
ਜੀ, ਰਿਸ਼ਤੇਦਾਰੀ 'ਚ ਮਿਲਣ ਗਏ ਸੀ। ਸਤੰਬਰ ਦੇ ਬੈਚ ਦੇ ਵਿੱਚ ਬੇਟੇ ਦਾ ਇੰਟੈਕ ਸੀ ਤੇ ਜਿਹੜਾ ਮੰਨ ਲਓ I think ਉਹਨੇ ਜੁਲਾਈ ਦੇ ਵਿੱਚ ਉੱਥੋਂ ਚੱਲ ਜਾਣਾ ਸੀ ਵੈਸੇ ਹੀ, ਤੇ ਉਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਵਾਰਾਂ ਦਾ ਰਿਸ਼ਤੇਦਾਰਾਂ ਨੂੰ ਮਿਲਣ ਗਏ ਤੇ ਵਾਪਸ ਆ ਰਹੇ ਸੀ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਪਤਾ ਲੱਗਾ ਕੁਛ?
ਇਹ ਐਕਸੀਡੈਂਟ ਤਾਂ ਜੀ ਟਰਾਲੇ ਦੇ ਨਾਲ, ਜਿਹਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ, ਉਹਦੀ ਸਾਈਡ ਵੱਜੀ ਆ ਤੇ ਜਿੱਦਾਂ ਸਾਈਡ ਤੋਂ ਟਾਇਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਆ। ਉਸ ਕਰਕੇ ਜਿਹੜੇ ਆ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛੱਤ ਹੀ ਗੱਡੀ ਦੀ ਤੇ ਛੱਤ ਹੀ ਟੋਟਲੀ ਉੱਡ ਗਈ ਜੀ ਉੱਤੋਂ।